ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣਾਂ ਭਰਾਵਾਂ ਨੂੰ। ਮੇਰਾ ਨਾਮ ਪ੍ਰੀਤ, ਪਿੰਡ ਬਹਿਬਲ ਕਲਾਂ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਹੈ। ਕੋਟਕਪੂਰੇ ਤੋਂ ਇਹ ਪਿੰਡ 8-9 ਕਿਲੋਮੀਟਰ ਦੀ ਦੂਰੀ ਤੇ ਆ। ਕੰਮ ਸਾਡਾ ਜੀ ਸੇਲ ਪਰਚੇਜ ਦਾ, ਮੱਝਾਂ ਦਾ, ਡੰਗਰਾਂ ਦਾ। ਇਹ ਮੱਝ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਬਾਈ ਜੀ, ਇਹ ਤੀਜਾ ਸੂਆ ਸੂਈ ਹੈ। ਮਗਰ ਇਸ ਮੱਝ ਦੇ ਆਹ ਕੱਟੀ ਹੈ। ਹਫ਼ਤੇ ਦੀ ਇਹ ਮੱਝ ਸੂਈ ਹੋਈ ਹੈ ਤੇ ਥਣ ਬਹੁਤ ਪਿਆਰਾ ਲੱਗਾ ਹੋਇਆ ਮੁੱਠ ਵਾਲਾ। ਹਵਾਨੇ ਦੀ ਚੰਗੀ ਖੁੱਲ੍ਹੇ ਹਵਾਨੇ ਦੀ ਮੱਝ ਹੈ। ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਗਿੱਠ ਗਿੱਠ ਦੀ ਦੂਰੀ ਤੇ ਇਸ ਮੱਝ ਦਾ ਥਣ ਲੱਗਿਆ ਹੋਇਆ ਤੇ ਬਹੁਤ ਹੀ ਪੋਲੀ ਚਵਾਈ ਹੈ ਮੱਝ ਦੀ। ਰੂੰ ਜਿੰਨੀ ਪੋਲੀ ਬਾਈ ਜੀ ਮੱਝ ਦੀ ਚਵਾਈ ਹੈ। ਬੱਚਾ ਵੀ ਇਸ ਮੱਝ ਦੀ ਧਾਰ ਕੱਢ ਸਕਦਾ ਤੇ ਪਿੱਠ ਵੀ ਮੱਝ ਦੀ ਬਹੁਤ ਚੰਗੀ ਹੈ ਬਾਈ ਜੀ। ਉੱਚੀ ਪਿੱਠ ਦੀ, ਖੁੱਲ੍ਹੀ ਪਿੱਠ ਦੀ ਮੱਝ ਹੈ। ਸਿੰਗ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸਿੰਗ ਖੁੱਲ੍ਹਾ ਹੈ ਪਰ ਗੋਲ ਮੁੜਿਆ ਹੋਇਆ। ਦਰਮਿਆਨੇ ਕਾਠ ਦੀ ਮੱਝ ਹੈ ਬਾਈ ਜੀ। ਵਜਨ ਮੈਂਹ ਦਾ ਚੰਗਾ ਹੈ ਤੇ ਦੁੱਧ ਇਸ ਟਾਈਮ ਇਸ ਮੱਝ ਕੋਲੇ 8 ਕਿਲੋ ਹੈ ਹਾਜ਼ਰ। ਆ ਇਸ ਮੱਝ ਦੇ ਮਗਰ ਬਾਈ ਜੀ ਕੱਟੀ ਹੈ। 7-8 ਦਿਨਾਂ ਦਾ ਸੂਆ ਹੈ ਇਸ ਮੱਝ ਦਾ ਤੇ ਸੀਲ ਸਾਊ ਹੈ ਜੀ। ਫੋਨ ਨੰਬਰ 6280370720 ਤੇ ਕੰਟੈਕਟ ਕਰਕੇ ਇਸ ਮੱਝ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਫਾਈਨਲ ਰੇਟ ਇਸ ਮੱਝ ਦਾ ਜੀ 85,000 ਰੁਪਇਆ। ਜੇ ਕੋਈ ਵੀਰ ਇੰਟਰਸਟਿਡ ਹੋਵੇ ਤਾਂ ਫੋਨ ਨੰਬਰ 6280370720 ਤੇ ਕੰਟੈਕਟ ਕਰਕੇ ਇਸ ਮੱਝ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਚਵਾ ਪਸਮਾ ਜੀ ਬਾਈ ਜੀ ਇੱਕ ਨੰਬਰ ਹੈ। ਚਵਾਈ ਬਿਲਕੁਲ ਪੋਲੀ ਰੂੰ ਵਰਗੀ ਹੈ, ਉਂਗਲ ਵਰਗੀ ਮੋਟੀ ਧਾਰ ਹੈ ਤੇ ਫੇਸ ਕੁਆਲਿਟੀ, ਕੱਦ ਕਾਠ, ਵਜਨ, ਪਿੱਠ ਪੁੜਾ, ਥਣ ਦੀ ਕੁਆਲਿਟੀ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਚਾਰੂ ਚੂਰੂ ਬਹੁਤ ਹੈ ਤੇ ਬੱਚਾ ਇਸ ਮੱਝ ਮਗਰ ਆਹ ਕੱਟੀ ਹੈ। ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਪ੍ਰੀਤ ਬਹਿਬਲ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।